Spokesman ਦੇਖ ਰਹੇ ਹੋ। ਪਟਿਆਲਾ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਪਟਿਆਲਾ ਦੇ ਨੌਜਵਾਨ ਦੀ ਇੱਕ ਕੁੜੀ ਦੇ ਨਾਲ Instagram ਤੇ ਦੋਸਤੀ ਹੁੰਦੀ ਹੈ ਔਰ ਜਦੋਂ ਦੋਵਾਂ ਦੀ ਆਪਸ ਦੇ ਵਿੱਚ ਨੇੜਤਾ ਹੋਈ, ਪਰਿਵਾਰਾਂ ਤੱਕ ਗੱਲ ਪਹੁੰਚੀ ਤਾਂ ਵਿਆਹ ਪੱਕਾ ਕਰ ਦਿੱਤਾ ਗਿਆ। ਪਰ ਹੈਰਾਨੀ ਵਾਲੀ ਗੱਲ ਇਹ ਹੋਈ ਕਿ ਜਿਹੜੀ ਕੁੜੀ ਦੇ ਨਾਲ ਅ, ਨੌਜਵਾਨ ਦੀ ਦੋਸਤੀ ਹੋਈ ਸੀ, ਉਹ ਕੁੜੀ ਆਪਣੇ ਆਪ ਨੂੰ police ਮੁਲਾਜ਼ਮ ਦੱਸਦੀ ਸੀ, ਪਰ ਖੁਲਾਸਾ ਇਹ ਹੋਇਆ ਕਿ ਜਿਹੜੀ ਕੁੜੀ ਆਪਣੇ ਆਪ ਨੂੰ police ਮੁਲਾਜ਼ਮ ਦੱਸਦੀ ਸੀ, ਉਹ ਜਾਲੀ police ਮੁਲਾਜ਼ਮ ਨਿਕਲੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅ, ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਅ, ਜਿਹੜੀ ਕੁੜੀ ਆਪਣੇ ਆਪ ਨੂੰ police ਮੁਲਾਜ਼ਮ ਦੱਸਦੀ ਸੀ, ਉਹ ਅ, police ਦੀ ਵਰਦੀ ਦੇ ਵਿੱਚ ਵੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। Instagram ਤੇ ਇਹਨਾਂ ਦੋਵਾਂ ਦੀ ਦੋਸਤੀ ਹੋਈ ਔਰ ਨੌਜਵਾਨ ਅ, ਪਟਿਆਲਾ ਦਾ ਦੱਸਿਆ ਜਾ ਰਿਹਾ ਹੈ ਔਰ ਇਸ ਦੇ ਨਾਲ ਜਿਹੜੀ ਅ, ਕੁੜੀ ਹੈ ਉਹ ਫਾਜ਼ਿਲਕਾ ਦੀ ਦੱਸੀ ਜਾ ਰਹੀ ਹੈ ਔਰ ਕੁੜੀ ਦਾ ਨਾਮ ਮਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ। ਤਾਂ ਇਹਨਾਂ ਦੋਵਾਂ ਦੀ ਦੋਸਤੀ Instagram ਤੇ ਹੋਈ ਸੀ, ਪਰ ਹੁਣ ਨੌਜਵਾਨ ਅ, police ਕੋਲ ਪਹੁੰਚਿਆ, police ਨੂੰ ਆਪਣੇ ਅ, ਬਿਆਨਾਂ ਦੇ ਆਧਾਰ ਤੇ ਅ, ਮਾਮਲਾ ਵੀ ਦਰਜ ਕਰਵਾਇਆ ਔਰ police ਨੇ ਜਦੋਂ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਜਿਹੜੀ ਅ, ਕੁੜੀ ਆਪਣੇ ਆਪ ਨੂੰ police ਮੁਲਾਜ਼ਮ ਦੱਸਦੀ ਸੀ, ਉਹ ਜਾਲੀ police ਮੁਲਾਜ਼ਮ ਨਿਕਲੀ ਹੈ। ਤਾਂ ਅ, ਕੁੜੀ ਦਾ ਪਹਿਲਾਂ ਅ, ਕਿਤੇ ਹੋਰ ਵਿਆਹ ਵੀ ਹੋਇਆ ਹੈ ਔਰ ਇਹ ਵੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਜਦੋਂ ਇਹਨਾਂ ਦੀ Instagram ਤੇ ਯਾਰੀ ਦੋਸਤੀ ਹੋਈ, ਪਰਿਵਾਰਾਂ ਤੱਕ ਗੱਲ ਪਹੁੰਚੀ ਤਾਂ ਵਿਆਹ ਵੀ ਪੱਕਾ ਕਰ ਲਿੱਤਾ ਗਿਆ ਸੀ। ਤਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਵਿਆਹ ਹੋਣਾ ਸੀ, ਪਰ ਵਿਆਹ ਤੋਂ ਪਹਿਲਾਂ ਅ, ਕੁੜੀ ਨੇ ਅ, ਮੁੰਡੇ ਦੇ ਪਰਿਵਾਰ ਨੂੰ ਇਹ ਅ, ਜਾਣਕਾਰੀ ਦਿੱਤੀ ਕਿ ਸਾਡੇ ਘਰ ਦੇ ਵਿੱਚ ਅ, ਕਿਸੇ ਅ, ਦੀ ਮੌਤ ਹੋ ਗਈ ਹੈ ਔਰ ਜਿਸ ਤੋਂ ਬਾਅਦ ਇਹ ਜਿਹੜਾ ਵਿਆਹ ਹਲੇ ਅਸੀਂ ਨਹੀਂ ਅ, ਕਰ ਸਕਦੇ। ਤਾਂ ਅ, ਜਦੋਂ ਨੌਜਵਾਨ ਨੂੰ ਕੁੜੀ ਦੇ ਉੱਤੇ ਸ਼ੱਕ ਪਿਆ, ਕੁੜੀ ਦੇ ਪਰਿਵਾਰ ਦੇ ਉੱਤੇ ਸ਼ੱਕ ਪਿਆ, ਤਾਂ ਨੌਜਵਾਨ ਆਪਣੇ ਵੱਡੇ ਭਰਾ ਨੂੰ ਲੈ ਕੇ ਫਾਜ਼ਿਲਕਾ ਦੇ ਅ, ਸਦਰ ਥਾਣੇ ਦੇ ਵਿਖੇ ਪਹੁੰਚਦਾ ਹੈ ਔਰ ਉੱਥੇ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਮਨਪ੍ਰੀਤ ਨਾਮ ਦੀ ਕੁੜੀ ਕੀ ਵਾਕਿਆ ਦੇ ਵਿੱਚ police ਮੁਲਾਜ਼ਮ ਹੈ ਜਾਂ ਫਿਰ ਨਹੀਂ। ਪਰ ਜਦੋਂ ਖੁਲਾਸਾ ਹੋਇਆ ਤਾਂ ਮੁੰਡੇ ਵਾਲੇ ਵੀ ਹੈਰਾਨ ਰਹਿ ਗਏ। ਤਾਂ ਤੁਹਾਡੇ ਨਾਲ ਜਾਣਕਾਰੀ ਇਹ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਅ, ਕੁੜੀ ਆਪਣੇ ਆਪ ਨੂੰ police ਦੀ ਵਰਦੀ ਪਹਿਨ ਕੇ ਕਹਿੰਦੀ ਸੀ ਕਿ ਮੈਂ ਅ, police ਮੁਲਾਜ਼ਮ ਹਾਂ, ਉਹ ਜਾਲੀ police ਮੁਲਾਜ਼ਮ ਨਿਕਲੀ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅ, ਪਰਿਵਾਰਾਂ ਤੱਕ ਗੱਲ ਪਹੁੰਚੀ, ਰਿਸ਼ਤਾ ਪੱਕਾ ਹੋਇਆ ਔਰ ਅ, ਸਗਾਈ ਵੀ ਹੁੰਦੀ ਹੈ, ਕਿਉਂਕਿ ਰੋਕੇ ਤੋਂ ਬਾਅਦ ਸਗਾਈ ਹੁੰਦੀ ਹੈ ਔਰ ਸਗਾਈ ਤੋਂ ਪੰਜ ਦਿਨਾਂ ਬਾਅਦ ਹੀ ਇਹ ਖੁਲਾਸਾ ਹੋਇਆ, ਜਿਸ ਨੂੰ ਦੇਖ ਕੇ ਅ, ਮੁੰਡੇ ਵਾਲੇ ਤਾਂ ਹੈਰਾਨ ਹੋਏ, ਇਸ ਦੇ ਨਾਲ police ਵੀ ਹੈਰਾਨ ਹੋ ਗਈ, ਕਿਉਂਕਿ ਜਦੋਂ ਅ, police ਨੇ ਅ, ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਕੁੜੀ ਦਾ ਪਹਿਲਾਂ ਕਿਤੇ ਹੋਰ ਵਿਆਹ ਹੋਇਆ ਹੈ ਔਰ ਅ, ਨੌਜਵਾਨ ਨੇ ਇਲਜ਼ਾਮ ਲਗਾਏ ਨੇ ਕਿ ਅ, ਤਕਰੀਬਨ ਸਾਡਾ ਅੱਠ ਤੋਂ ਪੰਦਰਾਂ ਲੱਖ ਦੇ ਤਕਰੀਬਨ ਜਿਹੜਾ ਖਰਚਾ ਵੀ ਆਇਆ, ਕਿਉਂਕਿ ਵਿਆਹ ਦੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਸੀ, ਅ, ਜਵੈਲਰੀ ਖਰੀਦ ਲਈ ਗਈ ਸੀ, ਕੱਪੜੇ ਖਰੀਦ ਲਏ ਗਏ ਸੀ, ਰਿਸ਼ਤੇਦਾਰਾਂ ਨੂੰ ਵੀ ਇਸ ਦੇ ਬਾਰੇ ਦੱਸ ਦਿੱਤਾ ਗਿਆ ਸੀ ਕਿ ਹੁਣ ਅਸੀਂ ਆਪਣੇ ਮੁੰਡੇ ਦਾ ਵਿਆਹ ਕਰਨ ਜਾ ਰਹੇ ਹਾਂ। ਪਰ ਇਹ ਧੋਖਾਧੜੀ ਦਾ ਮਾਮਲਾ ਜਿਹੜਾ ਉਹ ਕੁੜੀ ਦੇ ਖਿਲਾਫ police ਨੇ ਦਰਜ ਕੀਤਾ ਹੈ, ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ ਔਰ police ਵੱਖ-ਵੱਖ ਥਾਵਾਂ ਤੇ ਮੁਲਜ਼ਮ ਨੂੰ ਲੈ ਕੇ ਛਾਪੇਮਾਰੀ ਕਰ ਰਹੀ ਹੈ ਔਰ police ਦਾ ਦਾਅਵਾ ਹੈ ਕਿ ਇਸ ਨੂੰ ਹੁਣ ਜਲਦੀ ਕਾਬੂ ਕੀਤਾ ਜਾਵੇਗਾ। ਤਾਂ ਜਾਲੀ ਮਹਿਲਾ police ਮੁਲਾਜ਼ਮ ਦਾ ਇਹ ਕਾਰਨਾਮਾ ਸਾਹਮਣੇ ਆਇਆ। Instagram ਤੇ ਪਹਿਲਾਂ ਮੁੰਡੇ ਦੇ ਨਾਲ ਦੋਸਤੀ ਕੀਤੀ, ਵਿਆਹ ਦੀ ਤਰੀਕ ਪੱਕੀ ਹੋਈ ਔਰ ਵਿਆਹ ਦੀ ਤਰੀਕ ਜਦੋਂ ਤੈਅ ਹੋਈ ਤਾਂ ਉਸ ਤੋਂ ਪਹਿਲਾਂ ਕੁੜੀ ਨੇ ਮੁੰਡੇ ਵਾਲਿਆਂ ਨੂੰ ਇਹ ਕਹਿ ਦਿੱਤਾ ਕਿ ਸਾਡੇ ਘਰ ਦੇ ਵਿੱਚ ਕਿਸੇ ਦੀ ਮੌਤ ਹੋ ਗਈ ਹੈ ਔਰ ਇਹ ਵਿਆਹ ਅਜੇ ਅਸੀਂ ਨਹੀਂ ਕਰ ਸਕਦੇ। ਪਰ ਜਦੋਂ ਨੌਜਵਾਨ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਪਿਆ ਤਾਂ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜੀ ਕੁੜੀ ਆਪਣੇ ਆਪ ਨੂੰ police ਮੁਲਾਜ਼ਮ ਦੱਸਦੀ ਸੀ, ਉਹ ਜਾਲੀ police ਮੁਲਾਜ਼ਮ ਨਿਕਲੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ police ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾ ਦਿੰਦੇ।
ਇਹਦੇ 'ਚ ਇੱਕ ਪੰਜਾਬ police ਦਾ ਮੁੰਡਾ ਕਾਂਸਟੇਬਲ ਲਖਵਿੰਦਰ ਸਿੰਘ ਤੇ ਜਿਹਨੇ ਕੰਪਲੇਂਟ ਕਰੀ ਸੀ ਵੀ ਮੇਰੇ ਨਾਲ ਅੱਠ ਦਸ ਲੱਖ ਦੀ ਠੱਗੀ ਹੋਈ ਆ, ਜੋ ਕਿ ਮਨਪ੍ਰੀਤ ਕੌਰ ਲੜਕੀ ਫਾਜ਼ਿਲਕਾ ਦੀ ਰਹਿਣ ਵਾਲੀ ਆ, ਜਿਹਨੇ ਉਹਨੂੰ ਕਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਣਾ, ਵੀ ਮੈਂ police ਦੇ ਵਿੱਚ ਆ ਤੇ ਮੈਂ ਫਾਜ਼ਿਲਕਾ ਸਦਰ ਜੌਬ ਕਰਦੀ ਹਾਂ। ਤੇ ਜਿਨ੍ਹਾਂ ਨੇ ਜਦੋਂ ਤੇਈ ਅਪ੍ਰੈਲ ਦਾ ਟਾਈਮ ਰੱਖਿਆ ਉੱਥੇ ਅੰਗੇਜਮੈਂਟ ਦਾ, ਤਾਂ ਜਿਸ ਦਿਨ ਅੰਗੇਜਮੈਂਟ ਸੀ ਉਹਨੇ ਪਹਿਲਾਂ ਕਾਲ ਕਰਤੀ ਵੀ ਸਾਡੇ ਘਰੇ ਮੌਤ ਹੋ ਗਈ, ਤੁਸੀਂ ਨਾ ਆਇਓ। ਜਦ ਕਿ ਉਹਨਾਂ ਨੇ ਕਾਫੀ ਸੋਨੇ ਦੇ ਗਿਫਟ ਵੀ ਤੇ ਹੋਰ ਵੀ ਸਮਾਨ, ਕੱਪੜੇ ਲੀੜੇ ਵੀ ਕਾਫੀ ਉਹਨੂੰ ਪਹਿਲਾਂ ਦਿੱਤੇ ਹੋਏ ਸੀਗੇ। ਫਿਰ ਜਦੋਂ ਅ, ਲਖਵਿੰਦਰ ਸਿੰਘ ਹੁਣਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਆਪਦੇ ਪਰਿਵਾਰ ਦੇ ਬ੍ਰਦਰ ਨੂੰ ਨਾਲ ਲੈ ਕੇ ਜਦੋਂ ਜਾ ਕੇ ਫਾਜ਼ਿਲਕਾ ਸਦਰ ਤੋਂ ਪਤਾ ਕਰਿਆ ਤਾਂ ਉੱਥੇ ਕੋਈ ਮਨਪ੍ਰੀਤ ਕੌਰ ਨਾਂ ਦੀ ਕੋਈ ਵੀ ਜਿਹੜੀ ਆ police ਮੁਲਾਜ਼ਮ ਨਹੀਂ ਸੀ। ਜਦ ਕਿ ਅ, ਜਿੰਨੀ ਵਾਰੀ ਵੀ ਉਹ ਮਿਲੀ ਆ, ਉਹਨੂੰ ਪਹਿਲਾਂ police ਯੂਨੀਫਾਰਮ ਦੇ ਵਿੱਚ ਮਿਲਦੀ ਰਹੀ ਆ ਤੇ ਆਪਣੀਆਂ ਫੋਟੋਆਂ ਵੀ ਜਿਹੜੀਆਂ police ਯੂਨੀਫਾਰਮ ਦੇ ਵਿੱਚ ਉਹਨੇ ਜਿਹੜੀਆਂ ਦਿਖਾਈਆਂ ਸੀਗੀਆਂ।
ਸਰ, Instagram ਤੇ ਇਹਨਾਂ ਦੀ ਦੋਸਤੀ ਵਗੈਰਾ ਹੋਈ ਸੀ?
ਹਾਂ, ਇਹ ਆਨਲਾਈਨ Instagram ਤੇ ਜਦੋਂ ਗੱਲ ਹੋਈ ਨਾ, ਉਸ ਤੋਂ ਬਾਅਦ ਹੀ ਇਹਨਾਂ ਦੀ ਅੱਗੇ ਮੋਬਾਈਲ ਨੰਬਰ ਐਕਸਚੇਂਜ ਹੋਏ ਤੇ ਅੱਗੇ ਜਿਹੜੀ ਗੱਲ ਹੋਈ। ਤੇ ਜਦੋਂ ਹੋਰ ਉਹਨਾਂ ਨੇ ਡੂੰਘਾਈ 'ਚ ਪਤਾ ਕੀਤਾ ਤਾਂ ਫਾਜ਼ਿਲਕਾ ਵਿੱਚ ਛੋਟੀ ਉੜੀਆ ਪਿੰਡ ਜਿਹੜਾ, ਉੱਥੇ ਇਹ ਮਨਪ੍ਰੀਤ ਕੌਰ ਆਲਰੇਡੀ ਵਿਆਹੀ ਹੋਈ ਸੀ। ਇਹਦੇ ਹਸਬੈਂਡ ਦਾ ਨਾਮ ਸੁਖਮਿੰਦਰ ਸਿੰਘ ਸੀ ਤੇ ਇਹਦੇ ਕੋਲ ਇੱਕ ਬੇਟੀ ਵੀ ਸੀ। ਤੇ ਇਹ ਸਾਰਾ ਜਦੋਂ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਤਾਂ ਇਹ ਫਰਾਡ ਹੋਇਆ, ਫਿਰ ਇਹਨਾਂ ਨੇ ਕੰਪਲੇਂਟ ਕਰੀ ਤੇ ਉਸ ਦੀ ਇਨਕੁਆਇਰੀ ਤੋਂ ਬਾਅਦ ਜਿਹੜੀ ਹੈ ਐਫ ਆਈ ਆਰ ਦਰਜ
ਕਿੰਨੇ ਅਮਾਉਂਟ ਟੋਟਲ ਲੈ ਗਏ, ਕਿੰਨੇ ਦੀ ਅਮਾਉਂਟ ਦੇ ਇਹਨਾਂ ਨੇ ਕੀਤਾ ਸਰ ਕੁਝ ਗਿਫਟ?
ਹੋਈ। ਟੋਟਲ ਉਹਨਾਂ ਨੇ ਦਸ ਲੱਖ ਦਾ ਕਿਹਾ, ਜਿਹੜਾ ਉਹਨਾਂ ਦਾ ਜਿਵੇਂ ਕੋਈ ਪੈਲਸ ਦਾ ਖਰਚਾ ਪਲੱਸ ਜੁਐਲਰੀ।